ਖਬਰ ਤਲਵੰਡੀ ਸਾਬੋ ਦੀ ਹੈ। ਇੱਕ ਵਿਦੇਸ਼ੀ ਵਿਦਿਆਰਥੀ ਤੇ ਜਾਨਲੇਵਾ ਹਮਲਾ ਕੀਤਾ ਗਿਆ। ਭੱਜ ਰਹੇ ਮੁਲਜ਼ਮਾਂ ਦੀ ਗੱਡੀ ਦਰਖਤ ਦੇ ਨਾਲ ਟਕਰਾਈ ਹੈ। ਜ਼ਿੰਬਾਬਵੇ ਦਾ ਰਹਿਣ ਵਾਲਾ ਹੈ ਜ਼ਖਮੀ ਸਟੂਡੈਂਟ। ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਬਠਿੰਡਾ ਏਮਸ ਰੈਫਰ ਕਰ ਦਿੱਤਾ ਗਿਆ ਹੈ। ਸੋ ਭੱਜ ਰਹੇ ਮੁਲਜ਼ਮਾਂ ਦੀ ਗੱਡੀ ਦਰਖਤ ਦੇ ਨਾਲ ਟਕਰਾਈ। ਸੋ ਹਮਲਾ ਕਰਕੇ ਇਹਨਾਂ ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਗੱਡੀ ਦਰਖਤ ਦੇ ਨਾਲ ਟਕਰਾ ਗਈ ਹੈ ਤੇ ਜਿਸ ਵਿਦਿਆਰਥੀ ਤੇ ਹਮਲਾ ਕੀਤਾ ਗਿਆ ਹੈ ਉਹ ਜ਼ਿੰਬਾਬਵੇ ਦਾ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਹਾਲਤ ਗੰਭੀਰ ਬਣੀ ਹੋਈ, ਉਸ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਸੋ ਤਲਵੰਡੀ ਸਾਬੋ ਦੇ ਵਿੱਚ ਇੱਕ ਵਿਦੇਸ਼ੀ ਵਿਦਿਆਰਥੀ ਤੇ ਜਾਨਲੇਵਾ ਹਮਲਾ ਹੋਇਆ ਤੇ ਜਿਹੜੇ ਮੁਲਜ਼ਮ ਹਮਲਾ ਕਰਕੇ ਭੱਜ ਰਹੇ ਸੀ ਉਹਨਾਂ ਦੀ ਗੱਡੀ ਦਰਖਤ ਦੇ ਨਾਲ ਟਕਰਾਈ ਹੈ।
ਅੱਜ ਕਰੀਬ ਸਾਢੇ ਚਾਰ ਵਜੇ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ, ਜਿਹਦੇ 'ਚ ਪਤਾ ਲੱਗਿਆ ਸੀਗਾ ਕਿ ਨਵੇਂ ਪਿੰਡ ਅਹ, ਦੇ ਕੋਲ ਇੱਕ ਵਿਅਕਤੀ ਜਿਹੜਾ ਹੈਗਾ ਉਹ ਉਹਦੇ ਸੱਟਾਂ ਲੱਗੀਆਂ ਹੈਗੀਆਂ ਤੇ ਦੋ ਗਰੁੱਪਾਂ ਦਾ ਉੱਥੇ ਕੋਈ ਝਗੜਾ ਹੋਇਆ, ਤੇ ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਤੇ ਨਾਲ ਉਹਦੇ ਡਿਊਟੀ ਅਫਸਰ ਉੱਥੇ ਮੌਕੇ ਤੇ ਪੁੱਜੇ, ਜਿੱਥੇ ਉਹਨੂੰ ਪਹਿਲਾਂ ਜਿਹੜਾ ਬੰਦਾ ਉੱਥੇ ਜ਼ਖਮੀ ਸੀਗਾ ਉਹ ਵਿਅਕਤੀ ਨੂੰ ਚੱਕ ਕੇ ਐਂਬੂਲੈਂਸ 'ਚ ਆਪਣਾ ਹਸਪੀਟਲ ਭੇਜਿਆ ਤੇ ਜਿੱਥੋਂ ਉਹਨੂੰ ਏਮਸ ਹਸਪੀਟਲ ਬਠਿੰਡੇ ਰੈਫਰ ਕਰਤਾ। ਤੇ ਬਾਕੀ ਵਿਅਕਤੀ ਜਿਹੜੇ ਹੈਗੇ ਉੱਥੋਂ ਉਹ ਭੱਜ ਗਏ ਸੀਗੇ ਕਲਪ੍ਰਿਟ, ਪਰ ਉਹਨਾਂ ਦੀ ਗੱਡੀ ਜਿਹੜੀ ਉੱਥੇ ਇੱਕ ਦਰਖਤ ਦੇ ਨਾਲ ਟਕਰਾ ਗਈ, ਜਿਹੜੀ ਉਹ ਗ- ਗੱਡੀ ਨੂੰ ਕਬਜ਼ੇ 'ਚ ਲਿਆ। ਤੇ ਹੁਣ ਅਗਲੀ ਕਾਰਵਾਈ ਜਿਹੜੀ ਹੈਗੀ ਆ, ਅਸੀਂ ਉਹਦੀ ਗੱਡੀ ਦਾ ਸਾਰਾ ਪੜਤਾਲ ਕਰਕੇ ਤੇ ਬੰਦਿਆਂ ਦਾ ਪਤਾ ਕਰਕੇ ਉਹਨਾਂ ਨੂੰ ਅਹ, ਪਹਿਲਾਂ ਤਾਂ ਕਾਰਵਾਈ ਕਰਾਂਗੇ, ਉਹਨਾਂ ਦੇ ਪਰਚਾ ਐਫ ਆਈ ਆਰ ਰਜਿਸਟਰ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਸੋ ਵਿਦਿਆਰਥੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਉਸ ਨੂੰ ਬਠਿੰਡਾ ਏਮਸ ਰੈਫਰ ਕੀਤਾ ਗਿਆ ਹੈ ਤੇ ਜ਼ਿੰਬਾਬਵੇ ਦਾ ਉਸ ਦੱਸਿਆ ਜਾ ਰਿਹਾ ਸੀ ਕਿ ਉੱਥੋਂ ਦਾ ਰਹਿਣ ਵਾਲਾ ਸੀ ਤੇ ਤਲਵੰਡੀ ਸਾਬੋ ਦੇ ਵਿੱਚ ਉਸ ਤੇ ਜਾਨਲੇਵਾ ਹਮਲਾ ਹੋ ਗਿਆ ਹੈ ਤੇ ਜਿਹੜੇ ਮੁਲਜ਼ਮਾਂ ਨੇ ਹਮਲਾ ਕੀਤਾ, ਹਮਲਾ ਕਰਕੇ ਜੋ ਮੁਲਜ਼ਮ ਭੱਜਣ ਦੀ ਫਿਰਾਕ 'ਚ ਸਨ, ਭੱਜ ਰਹੇ ਸਨ, ਉਹਨਾਂ ਦੀ ਗੱਡੀ ਦਰਖਤ ਦੇ ਨਾਲ ਟਕਰਾਈ ਹੈ। ਜ਼ਿੰਬਾਬਵੇ ਦਾ ਰਹਿਣ ਵਾਲਾ ਇਹ ਸਟੂਡੈਂਟ, ਉਸ ਤੇ ਜਾਨਲੇਵਾ ਹਮਲਾ ਹੋਇਆ, ਹਾਲਤ ਉਸ ਦੀ ਗੰਭੀਰ ਹੈ, ਬਠਿੰਡਾ ਏਮਸ ਰੈਫਰ ਕੀਤਾ ਗਿਆ ਹੈ। ਸੋ ਵਿਦੇਸ਼ੀ ਵਿਦਿਆਰਥੀ ਤੇ ਜਾਨਲੇਵਾ ਹਮਲਾ ਤਲਵੰਡੀ ਸਾਬੋ ਦੇ ਵਿੱਚ ਹੋਇਆ। ਤਸਵੀਰ ਵੀ ਤੁਸੀਂ ਦੇਖ ਪਾ ਰਹੇ ਹੋ, ਇਹ ਉਹ ਗੱਡੀ ਹੈ ਜੋ ਕਿ ਮੁਲਜ਼ਮਾਂ ਦੀ ਗੱਡੀ ਦਰਖਤ ਦਰਖਤ ਦੇ ਨਾਲ ਟਕਰਾਈ ਹੈ ਤੇ ਦੂਜੇ ਪਾਸੇ ਇਹ I card ਉਸ ਵਿਅਕਤੀ ਦਾ, ਉਸ ਸਟੂਡੈਂਟ ਦਾ ਜਿਸ ਤੇ ਹਮਲਾ ਹੋਇਆ। ਇਹ ਦੇਖੋ ਹਮਲਾ ਕਰਕੇ ਕਿਸ ਤਰੀਕੇ ਦੇ ਨਾਲ ਗੰਭੀਰ ਹਾਲਤ ਦੇ ਵਿੱਚ ਇਹ ਸਟੂਡੈਂਟ ਜ਼ਮੀਨ ਤੇ ਸੁੱਟਿਆ ਗਿਆ ਹੈ ਤੇ ਹਾਲਤ ਉਸ ਦੀ ਗੰਭੀਰ, ਬਠਿੰਡਾ ਏਮਸ ਉਸ ਨੂੰ ਰੈਫਰ ਕੀਤਾ ਗਿਆ ਹੈ।
ਤੇ ਜਿਹੜੇ ਮੁਲਜ਼ਮ ਹਮਲਾ ਕਰਕੇ ਭੱਜ ਰਹੇ ਸਨ, ਉਹਨਾਂ ਦੀ ਗੱਡੀ ਦਰਖਤ ਦੇ ਨਾਲ ਟਕਰਾਈ ਹੈ। ਹੁਣ ਇਹ ਮੁਲਜ਼ਮ ਫੜੇ ਗਏ ਜਾਂ ਫਿਰ ਨਹੀਂ ਫੜੇ ਗਏ, ਇਹ ਜਿਵੇਂ ਜਿਵੇਂ ਵਾਧੂ ਜਾਣਕਾਰੀ ਸਾਹਮਣੇ ਆਏਗੀ ਉਵੇਂ ਪਤਾ ਲੱਗੇਗਾ। ਪਰ ਹਜੇ ਫਿਲਹਾਲ ਜਾਣਕਾਰੀ ਹੈ ਕਿ ਜਿਸ ਵਿਦਿਆਰਥੀ ਤੇ ਹਮਲਾ ਹੋਇਆ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਇਸ ਵੇਲੇ ਉਸ ਨੂੰ ਬਠਿੰਡਾ ਏਮਸ ਰੈਫਰ ਕੀਤਾ ਗਿਆ ਹੈ। ਮੁਨੀਸ਼ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਮੁਨੀਸ਼, ਪਹਿਲਾਂ ਤਾਂ ਪੂਰਾ ਮਾਮਲਾ ਦੱਸ ਦਿਓ ਕੀ ਹੈ, ਤੇ ਦੂਜਾ ਜਿਹੜੇ ਮੁਲਜ਼ਮਾਂ ਦੀ ਗੱਡੀ ਟਕਰਾਈ ਹੈ ਦਰਖਤ ਦੇ ਨਾਲ, ਕੀ ਉਹ ਮੁਲਜ਼ਮਾਂ ਚੋਂ ਕੋਈ ਫੜਿਆ ਵੀ ਗਿਆ ਹੈ?
ਬਿਲਕੁਲ, ਸਭ ਤੋਂ ਪਹਿਲਾਂ ਮਾਮਲਾ ਇਹ ਹੈ ਕਿ ਇਹ ਜ਼ਿੰਬਾਬਵੇ ਦਾ ਵਿਦਿਆਰਥੀ ਹੈ ਜਿਹੜਾ ਤਲਵੰਡੀ ਸਾਬੋ ਦੀ ਇੱਕ ਨਿੱਜੀ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ ਤੇ ਇਸ ਦੇ ਉੱਤੇ ਅੱਜ ਕੁਝ ਵਿਅਕਤੀਆਂ ਨੇ ਜਾਨਲੇਵਾ ਹਮਲਾ ਕੀਤਾ ਤੇ ਹਮਲਾ ਕਰਕੇ ਜ਼ਖਮੀ ਕਰਕੇ ਇਸ ਨੂੰ ਉੱਥੇ ਸੁੱਟ ਗਏ। ਤੇ ਪਰ ਜਦੋਂ ਕਥਿਤ ਆਰੋਪੀ ਹੈ ਜਿਹੜੇ ਭੱਜ ਰਹੇ ਸੀ ਤਾਂ ਉਹਨਾਂ ਦੀ ਗੱਡੀ ਹੈ ਜਿਹੜੀ ਦਰਖਤ ਵਿੱਚ ਟਕਰਾਈ ਹੈ, ਪਰ ਕਥਿਤ ਆਰੋਪੀ ਨੇ ਜਿਹੜੇ ਗੱਡੀ ਚੋਂ ਨਿਕਲ ਕੇ ਬਾਹਰ ਭੱਜ ਗਏ ਨੇ। ਪਰ ਪੁਲਿਸ ਨੇ ਹੁਣ ਜਿਹੜੀ ਗੱਡੀ ਆਪਣੇ ਕਬਜ਼ੇ ਵਿੱਚ ਲੈ ਲਈ ਹੈ ਤੇ ਜੋ ਵਿਦਿਆਰਥੀ ਹੈ ਜ਼ਿੰਬਾਬਵੇ ਦਾ, ਉਸ ਨੂੰ ਸਭ ਤੋਂ ਪਹਿਲਾਂ ਤਲਵੰਡੀ ਸਾਬੋ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਜਿਸ ਤੋਂ ਬਾਅਦ ਬਠਿੰਡਾ ਰੈਫਰ ਕੀਤਾ ਗਿਆ, ਪਰ ਉਸ ਦੀ ਹਾਲਾਤ ਆ ਜਿਹੜੇ ਕਾਫੀ ਗੰਭੀਰ ਨੇ, ਜਿਸ ਨੂੰ ਦੇਖਦੇ ਹੋਏ ਵਿਦਿਆਰਥੀ ਨੂੰ ਇੱਕ ਵਾਰ ਏਮਜ਼ ਬਠਿੰਡਾ ਦੇ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ।
ਹੂੰ
ਉਧਰੋਂ ਤਲਵੰਡੀ ਸਾਬੋ ਪੁਲਿਸ ਨੇ ਇਸ ਮਾਮਲੇ 'ਚ ਇੱਕ ਵਿਅਕਤੀ ਨੂੰ ਆ ਜਿਹੜਾ ਰਾਉਂਡ ਅਪ ਕੀਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹਦੇ ਨਾਲ ਹੀ ਡੀਐਸਪੀ ਤਲਵੰਡੀ ਸਾਬੋ ਨੇ ਦੱਸਿਆ ਕਿ ਇਸ ਵਿੱਚ ਵੱਖ-ਵੱਖ ਟੀਮਾਂ ਨੇ ਜਿਹੜੀਆਂ ਗਠਿਤ ਕੀਤੀਆਂ ਗਈਆਂ ਨੇ।
ਹੂੰ
ਥਾਣਾ ਤਲਵੰਡੀ ਸਾਬੋ ਸੀਆਈਏ ਵਨ ਦੀਆਂ ਟੀਮਾਂ, ਸੀਆਈਏ ਟੂ ਦੀਆਂ ਟੀਮਾਂ ਜਿਹੜੀਆਂ ਵੱਖ-ਵੱਖ ਜਗ੍ਹਾ ਤੇ ਛਾਪਾਮਾਰੀ ਕਰ ਰਹੀਆਂ ਨੇ। ਕਥਿਤ ਆਰੋਪੀਆਂ ਨੂੰ ਜਲਦੀ ਹੈ ਜਿਹੜਾ ਕਾਬੂ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈਗਾ। ਜੀ।
ਠੀਕ ਹੈ ਮੁਨੀਸ਼, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਹਾਲਾਂਕਿ ਮੁਲਜ਼ਮ ਭੱਜਣ ਦੇ ਵਿੱਚ ਕਾਮਯਾਬ ਹੋਏ ਨੇ, ਪੁਲਿਸ ਨੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਹੈ, ਬਾਕੀਆਂ ਦੀ ਭਾਲ ਦੇ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਛਾਪੇਮਾਰੀ ਜਾਰੀ।